ҚАЛЬМАТАР ਹਾਂਜੀ ਸੰਤੂ ਸਾਹਿਬ ਇੱਕ ਲੱਟਕੋਈ ਆ ਉਸ ਬਾਰੇ ਥੋੜਾ ਵਿਸਥਾਰ ਨਾਲ ਦੱਸੋ ਕਿਹੜੀ ਬਾਤ ਹੋਈ ਹੈ ਇਹ ਪਿੰਡ ਸੰਗ ਢੇਸਿਆਂ ਤੋਂ ਹਰਪਾਲ ਸਿੰਘ ਵੈਟਰਨਰੀ ਡਾਕਟਰ ਪਸ਼ੂਆਂ ਦੇ ਡਾਕਟਰ ਨੇ ਔਰ ਇਹ ਪ੍ਰਾਈਵੇਟ ਮਤਲਬ ਕਰਦੇ ਨੇ ਰੁੜਕੀ ਪਿੰਡ ਤੋਂ ਇਹ ਆ ਰਹੇ ਸੀ ਕਿਸੇ ਡੰਗਰ ਦਾ ਇਲਾਜ ਕਰਕੇ ਤੇ ਰਸਤੇ ਵਿੱਚ ਇਹਨਾਂ ਨੂੰ ਘੇਰਿਆ ਗਿਆ ਤੇ ਇਹਨਾਂ ਦੇ ਉੱਤੇ ਜਿਹੜੇ ਦਤਰਾ ਨੇ ਹਮਲਾ ਕੀਤਾ ਗਿਆ ਤੇ ਇਹਨਾਂ ਨੇ ਮੈਨਾਂ رابطہ ਕੀਤਾ ਤੇ ਮੈਂ ਉਸੇ ਹੀ ਟਾਈਮ ਫੌਰੀ ਹਰਕਤ ਵਿੱਚ ਆ ਕੇ ਐਸ ਐਚਓ ਮੈਡਮ ਗਰਿਆਂ ਨੂੰ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਕਿ ਜਿਹੜੀਆਂ ਐਗੋਈਆਂ ਵਾਰਦਾਤਾਂ ਹੋ ਰਹੀਆਂ ਨੇ ਇਹ ਨਿੰਦਣਯੋਗ ਨੇ ਇਹ ਡਾਕਟਰ ਪਸ਼ੂਆਂ ਦਾ ਇਲਾਜ ਕਰਦੇ ਨੇ ਚਾਹੇ ਉਹ ਪਸ਼ੂਆਂ ਦਾ ਹੈ ਚਾਹੇ ਉਹ ਇਨਸਾਨਾਂ ਦਾ ਹੈ ਡਾਕਟਰ ਨੂੰ ਇੱਕ ਰੱਬ ਦਾ ਰੂਪ ਸਮਝਿਆ ਜਾਂਦਾ ਹੈ ਤੇ ਇਹਨਾਂ ਜਿਹੜੇ ਅਨਸਰ ਨੇ ਇਹ ਜਿਹੜੇ ਗਲਤ ਅਨਸਰ ਨੇ ਜਿਹੜੇ ਇਹੋ ਜਿਹੀਆਂ ਬਾਤਾਂ ਦਾ ਅੰਜਾਮ ਦਿੰਦੇ ਨੇ ਇਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਰੱਬ ਦਾ ਰੂਪ ਨੇ ਚਾਹੇ ਉਹ ਜਾਨ ਪਸ਼ੂਆਂ ਦੀ ਹੈ ਚਾਹੇ ਉਹ ਇਨਸਾਨਾਂ ਦੀ ਹੈ ਸੋ ਮੈਂ ਆਮ ਪਬਲਿਕ ਨੂੰ ਆਮ ਜਨਤਾ ਨੂੰ ਇਹ ਅਪੀਲ ਕਰਾਂਗਾ ਕਿ ਤੁਸੀਂ ਪ੍ਰਸ਼ਾਸਨ ਦਾ ਸਰਕਾਰ ਦਾ ਸਾਥ ਦਿਓ ਤਾਂ ਹੀ ਇਹੋ ਜਿਹੀਆਂ ਬਾਤਾਂ ਨੱਠ ਪਾਈ ਜਾ ਸਕਦੀ ਹੈ ਜੇ ਲੋਕਾਂ ਦਾ ਸਾਥ ਹੋਏਗਾ ਤੇ ਤਾਂ ਹੀ ਪੁਲਿਸ ਪ੍ਰਸ਼ਾਸਨ ਕੁਝ ਕਰ ਪਾਏਗਾ ਤਾਂ ਹੀ ਸਰਕਾਰ ਜਿਹੜੀ ਹੈਗੀ ਹੈ ਉਹ ਕੁਝ ਕਰ ਪਾਏਗੀ ਸੋ ਐਵਰੀਆਂ ਵਾਰਤਾਂ ਨੂੰ ਨਜ਼ਰ ਅੰਦਾਜ਼ ਨਾ ਕੀਤਾ ਜਾਵੇ ਤੇ ਲਕੋਇਆ ਨਾ ਜਾਵੇ ਸਾਡੇ ਲੋਕ ਹੀ ਕਰਦੇ ਨੇ ਕਿ ਲੋਕ ਜਾਂਦੇ ਨੇ ਲਕੋ ਲੈਂਦੇ ਨੇ ਗੱਲ ਨੂੰ ਵੇ ਚੱਲ ਹੋ ਇਹੋ ਜਿਹਿਆਂ ਕਹਿ ਕੇ ਨਹੀਂ ਸਰਨਾ ਤੇ ਕਿਰਪਾ ਕਰਕੇ ਇਹ ਪ੍ਰਸ਼ਾਸਨ ਦੇ ਨਾਲ ਤਾਲਮੇਲ ਕੀਤਾ ਜਾਵੇ ਸਾਡੇ ਨਾਲ ਕੀਤਾ ਜਾਵੇ ਅਸੀਂ ਉਸੇ ਟਾਈਮ ਜਿਹੜਾ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸੁਪਨਾ ਹੈ ਇੱਕ ਰੰਗਲਾ ਪੰਜਾਬ ਬਣਾਉਣਾ ਹੈ ਉਹ ਲੋਕਾਂ ਦੇ ਸਹਿਯੋਗ ਨਾਲ ਹੀ ਬਣੇਗਾ ਤੇ ਲੋਕਾਂ ਦੇ ਸਾਥ ਨਾਲ ਹੀ ਬਣੇਗਾ ਜਦ ਤੱਕ ਲੋਕ ਆਵਾਮ ਸਾਥ ਨਹੀਂ ਦਿੰਦਾ ਤੇ ਉਨਾ ਟਾਈਮ ਤੱਕ ਇਹੋ ਜਿਹਿਆਂ ਵਰਤਾਂ ਨੂੰ ਨਾ ਤਾਂ ਨਹੀਂ ਪਾਈ ਜਾ ਸਕਦੇ ਸੋ ਲੋਕਾਂ ਕੇ ਹੱਥ ਜੋੜ ਕੇ ਅਪੀਲ ਹੈ ਕਿ ਆਪ ਜੀ ਸਾਥ ਦਿਓ ਸਰਕਾਰ ਤੁਹਾਡੇ ਨਾਲ ਹੈ ਪ੍ਰਸ਼ਾਸਨ ਤੁਹਾਡੇ ਨਾਲ ਹੈ ਤੁਹਾਡੀ ਆਪਦੀ ਸਰਕਾਰ ਹੈ ਧੰਨਵਾਦ ਜੀ ਸਭ ਸ੍ਰੀ ਗੁਰੂ ਜੀ ਹਾਂਜੀ ਭਾਜੀ ਕੀ ਨਾਮ ਹੈ ਤੇ ਕੀ ਵਾਰਦਾ ਤੁਈ ਤੁਹਾਡੇ ਨਾਲ ਮੈਂ ਜਿੱਦਾ ਹਰਪਾਲ ਸਿੰਘ ਹਾਂ ਜਿੱਦਾ ਮੈਂ ਰੋੜਕੀ ਤੋਂ ਆਪਣੇ ਪਿੰਡ ਸੰਘਟੇ ਸਿਆਂ ਆ ਰਿਆਂ ਸੀ ਤੇ ਅਰਧਾਵਾ ਪਿੰਡ ਦੇ ਕੋਲ ਸ਼ਮਸ਼ਾਨ ਘਾਟ ਦੇ ਕੋਲ ਤੇ ਮੇਰੇ ਪਿੱਛੇ ਕੀਤਾ ਉਹਨਾਂ ਨੇ ਮਗਰੇ ਮਗਰ ਆਲਾ ਦੋ ਜਾਣੇ ਕਾਦੇ ਤੇ ਸੀਗੇ ਭਾਜੀ ਮੋਟਰਸਾਈਕਲ ਤੇ ਸੀ ਸਪਲੈਂਡਰ ਦੀ ਕੀ ਲੁੱਟਖੋ ਕੀਤੀ ਭਾਈ ਤੁਹਾਡੇ ਨਾਲ ਬਸ ਮੇਰੇ ਮੂਹਰੇ ਲਾਤਾਂ ਮੋਟਰਸਾਈਕਲ ਆ ਗਏ ਮੈਨੂੰ ਕਹਿੰਦੇ ਕਿਉਂ ਡਾਕਟਰੇ ਆ ਤੂੰ ਘੋਕਨ ਦੀ ਕੱਢਦੇ ਯੂਗ ਹੋ ਹੈਗਾ ਇਕ ਨਹੀਂ ਪਿਛਲੀ ਨਹੀਂ ਦਾਦ ਕੱਢ ਰਿਆ ਤੇ ਫਿਰ ਮੈਂ ਉੱਥੇ ਸਟਾਰਟ ਹੈ ਕੇ ਤੋਂ ਲਗਾ ਤੇ ਮੇਰੀ ਚਾਬੀ ਕੱਢ ਲਈ ਮੋਟਰ ਫਿਰ ਮੇਨਾਂ ਹੱਥ ਹੋ ਗਈ ਹੋ ਗਿਆ ਮੂਵਗਰੇ ਬੰਨੇ ਸੀ ਇਤਨੇ ਬੰਨੇ ਆ ਸੀ ਇੱਕ ਖੁੱਲਾ ਹੀ ਮੂੰਹ ਇੱਕ ਦਾ ਕੋਈ ਸੀਸੀ ਪੁੜੇ ਵਗੈਰਾ ਆਈ ਹੈ ਉੱਥੇ ਕੋਈ ਹੈ ਨਹੀਂ ਸੀ ਸੀਟ ਕੈਮਰਾ ਵਗੈਰਾ ਪੁਲਿਸ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਕੀਤੀ ਸੀ ਵੀ ਉਦੋਂ ਹੀ ਅਸੀਂ ਆ ਗਏ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਭਾਜੀ ਤੁਸੀਂ ਅਸੀਂ ਤਾਂ ਇਹੀ ਮੰਗ ਕਰਦੇ ਆ ਯਾਨੀ ਕਿ ਜਿਹੜਾ ਇਹੀ ਰੁਕਣਾ ਚਾਹੀਦਾ ਹੈ ਕੰਮ ਆ ਜਮੀਨਾ ਹੋਈ ਹੈ ਕੱਲ ਨੂੰ ਕੋਈ ਹੋਰ ਕਿਸੇ ਨੂੰ ਵੱਢ ਸਕਦੀ ਆ ਕਿੰਨੀ ਕਿ ਨਗਦੀ ਵਗੈਰਾ ਲਗੇ ਜਾਂ ਫੋਨ ਵਗੈਰਾ ਚੋਰੀ ਕਰਕੇ ਲਗੇ ਫੂੰ ਲਗਾਏ 8000 ਰੁਪਏ ਦੇ